ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬੀਬੀ ਜਸਵਿੰਦਰ ਕੌਰ ਤਲਵਾੜਾ ਜਿੰਦਾਬਾਦ! ਬੀਬੀ ਜਸਵਿੰਦਰ ਕੌਰ ਤਲਵਾੜਾ! ਗੁਰਮੀਤ ਸਿੰਘ ਤਲਵਾੜਾ!
ਭਰਾਵਾਂ ਨਾਲ ਜਲ ਕੇ।
ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਨਵੇਂ ਕੌਂਸਲਰ ਬੀਬੀ ਜਸਵਿੰਦਰ ਕੌਰ ਤਲਵਾੜਾ ਜੀ, ਸਰਦਾਰ ਗੁਰਮੀਤ ਸਿੰਘ ਪੱਪੂ ਤਲਵਾੜਾ ਜੀ, ਉਹਨਾਂ ਦੇ ਸਵਾਗਤ ਵਾਸਤੇ ਗਣਪਤੀ ਕਲੋਨੀ ਦੇ ਮਸ਼ਹੂਰ ਗਾਇਕ ਗੁਰੂ ਉਮਾਨ ਸਿੰਘ ਜੀ, ਨਾਲ ਉਹਨਾਂ ਦੇ ਸੱਜਣ ਮਿੱਤਰ, ਮੁਹੱਲੇ ਦੇ ਪੂਰੇ ਸਾਥੀ ਬਹੁਤ ਸਹਿਯੋਗ ਦੇ ਨਾਲ ਉਹਨਾਂ ਦਾ ਮਾਣ ਸਨਮਾਨ ਕਰਦੇ ਦਿਖਾਈ ਦੇ ਰਹੇ ਨੇ।
ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਉਹਨਾਂ ਦਾ ਤਹਿ ਦਿਲੋਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਇਹ ਤਲਵਾੜਾ ਸਾਹਿਬ ਤੁਹਾਡਾ ਸਾਰਾ ਪਰਿਵਾਰ ਹੀ ਆ ਸਾਡਾ, ਠੀਕ ਹੈ। ਸਾਡੇ ਵੱਡੇ ਭਾਈ ਸਾਹਿਬ ਨੂੰ ਉਹਨਾਂ ਦੀ ਜਿੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ। ਇਹ ਇਹਨਾਂ ਦੀ ਜਿੱਤ ਨਹੀਂ, ਸਾਡੀ ਸਭ ਦੀ ਜਿੱਤ ਆ, ਠੀਕ ਹੈ ਜੀ। ਤੇ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਆ, ਉਹ ਮੁਕਾਮ ਸਾਨੂੰ ਬਖਸ਼ਤਾ, ਉਹ ਜਿੱਤ ਬਖਸ਼ਤੀ। ਤੇ ਹੁਣ ਸੰਗਤਾਂ ਦੇ ਵਿਕਾਸ ਦੇ ਝੰਡੇ ਦਾ ਉਦਘਾਟਨ ਤੇ ਬੱਲੇ ਬੱਲੇ ਕਰਾ ਦਿਓ। ਤਲਵਾੜਾ ਸਾਹਿਬ ਦੀ ਗੱਜ ਕੇ ਜੈ ਲਾ ਦਿਓ।
ਗੁਰਮੀਤ ਸਿੰਘ ਜੀ ਤਲਵਾੜਾ
ਜਿੰਦਾਬਾਦ! ਗੁਰਮੀਤ ਸਿੰਘ ਤਲਵਾੜਾ
ਜਿੰਦਾਬਾਦ! ਬੀਬੀ ਜਸਵਿੰਦਰ ਕੌਰ ਤਲਵਾੜਾ ਜਿੰਦਾਬਾਦ! ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਤੁਸੀਂ ਸਾਰੇ ਜਿੰਦਾਬਾਦ।
ਲਓ ਜੀ ਤਲਵਾੜਾ ਸਾਹਿਬ। ਬਹੁਤ ਬਹੁਤ ਧੰਨਵਾਦ ਮੇਰੇ ਸਤਿਕਾਰਯੋਗ ਮੇਰੇ ਆਪਣੇ ਮਹੱਲਾ ਵਾਰਡ ਨੰਬਰ 11 ਦੇ ਸਮੂਹ ਵੋਟਰ। ਵੋਟਾਂ ਤਾਂ ਕੱਲ੍ਹ ਤੱਕ ਪਾ ਕੇ ਤੁਸੀਂ ਬੱਲੇ ਬੱਲੇ ਕਰਾਤੀ ਹੈ। ਮੈਂ ਸੋਚਿਆ ਹੀ ਨਹੀਂ ਸੀ ਕਿ ਇੰਨੀ ਲੀਡ। ਮੇਰਾ ਇੱਕ ਦੋਸਤ ਹੈ, ਜਿਵੇਂ ਕਹਿੰਦੇ ਹੁੰਦੇ ਨੇ ਕਿ ਉਹਦੀ ਜੀਭ ਤੇ ਸਰਸਵਤੀ ਮਾਤਾ ਬੈਠੀ ਸੀ। ਉਹ ਕਹਿੰਦਾ ਤਲਵਾੜਾ ਸਾਹਿਬ, ਅੱਜ ਤੋਂ ਕੋਈ 7-8 ਦਿਨ ਪਹਿਲੇ ਦੀ ਗੱਲ ਹੈ, ਕਹਿੰਦਾ ਜੀ ਤਲਵਾੜਾ ਸਾਹਿਬ ਤੁਸੀਂ 240 ਵੋਟਾਂ ਤੇ ਜਿੱਤਣਾ, ਮੇਰੇ ਤੋਂ ਸਟਾਮ ਲੈ ਲਓ। ਉਹ ਸਾਰੇ ਮੇਰੇ ਭੈਣੋ ਤੇ ਭਰਾਓ, ਤੁਸੀਂ ਬੜਾ ਸਹਿਯੋਗ ਦਿੱਤਾ ਹੈ। ਸਾਡੀ ਸਤਿਕਾਰਯੋਗ ਮਾਤਾ ਨੇ ਪਹਿਲੇ ਦਿਨ ਹੀ ਕਹਿਤਾ ਸੀ, ਮੇਰੇ ਪੁੱਤਰ ਜਾਂ ਤੇਰੀ ਜਿੱਤ ਪੱਕੀ ਹੈ। ਤੁਹਾਡੀਆਂ ਦੁਆਵਾਂ, ਤੁਹਾਡੇ ਆਸ਼ੀਰਵਾਦ, ਮੈਂ ਭੈਣਾਂ ਜਿੰਨੀਆਂ ਮੇਰੀਆਂ ਭੈਣਾਂ ਨੇ ਦਿਨ ਭਰ ਰਾਤ ਇੱਕ ਕੀਤੀ ਹੈ, ਮੇਰੇ ਭਰਾ ਜਿੰਨਾ ਵੀ ਮੇਰਾ ਸਾਡੀ ਟੀਮ ਹੈ, ਟੀਮ ਹਰਦੀਪ ਮੁੰਡੀਆਂ, ਪੱਪੂ ਤਲਵਾੜਾ ਟੀਮ ਨਹੀਂ ਤਾਂ ਟੀਮ ਹਰਦੀਪ ਮੁੰਡੀਆਂ ਨੇ ਬੜਾ ਸਾਥ ਦਿੱਤਾ ਹੈ, ਰਲ ਕੇ ਚੱਲੇ ਨੇ, ਦਿਨ ਭਰ ਰਾਤ ਇੱਕ ਕੀਤਾ। ਕਿਸੇ ਨੇ ਇਹ ਨਹੀਂ ਕਿਹਾ ਮੈਂ ਵੀਰ ਫੈਕਟਰੀ 'ਚ ਲੱਗਿਆ ਹੋਇਆ, ਮੈਂ ਛੁੱਟੀ ਮੈਨੂੰ ਮਿਲਣੀ ਨਹੀਂ, ਗਾਂਹ ਕੰਮ ਮਿਲੇਗਾ ਕਿ ਨਹੀਂ ਮਿਲੇਗਾ। ਮੈਂ ਉਹਨਾਂ ਨੂੰ ਕਿਹਾ ਵੀ ਗੁਰੂ ਨਾਨਕ ਸ਼ਾਇਦ ਇਸ ਤੋਂ ਵੀ ਕਿਤੇ ਵੱਧ ਦੇਗਾ ਭਰਾਓ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਜੇ ਤੁਸੀਂ ਮੇਰੇ ਨਾਲ ਹੋ ਤਾਂ ਆਪਾਂ ਤਹੱਈਆ ਕਰਕੇ ਜੋ ਇਹ ਵਾਰਡ ਨੰਬਰ 11 ਦੇ ਵਿੱਚ ਰਹਿੰਦੇ ਕੰਮ ਨੇ, ਵਿਕਾਸ ਕਾਰਜ, ਵਿਕਾਸਾਂ ਨੂੰ ਆਪਾਂ ਲੀਹਾਂ ਤੇ ਲਿਆ ਸਕਦੇ ਹਾਂ, ਤੇ ਤੁਹਾਡਾ ਸਹਿਯੋਗ ਚਾਹੀਦਾ। ਮੈਂ ਇੱਕ ਬੇਨਤੀ ਕਰਨ ਲੱਗਿਆ ਭੈਣੋ, ਜਿਹੜੇ ਮੇਰੇ ਵੀਰਾਂ ਦੇ ਨੀਲੇ ਕਾਰਡ ਨੇ, ਉਹਨਾਂ ਦੀਆਂ ਜੋ ਪਰਚੀਆਂ ਕੱਟਣ ਵਾਸਤੇ ਤੁਹਾਨੂੰ ਆਨੰਦਪੁਰ ਜਾਣਾ ਪੈਂਦਾ ਸੀ, ਅੱਜ ਪਹਿਲੇ ਦਿਨ ਹੀ ਮੈਡਮ ਜਸਵਿੰਦਰ ਕੌਰ ਤਲਵਾੜਾ ਕੰਨੀਓ ਹੁਕਮ ਕੀਤਾ ਗਿਆ, ਆਰਡਰ ਕੀਤਾ ਗਿਆ, ਬੇਨਤੀ ਕੀਤੀ ਗਈ ਹੈ, ਸਾਰੀਆਂ ਤਿੰਨੇ ਵਿੱਚ ਆ ਗਈਆਂ ਕਿ ਅਗਲੀ ਵਾਰ ਜਦੋਂ ਕਣਕ ਆਏਗੀ ਉਹਦੀਆਂ ਪਰਚੀਆਂ ਤੁਹਾਡੇ ਵਾਰਡ ਨੰਬਰ 11 ਦੇ ਵਿੱਚ ਆ ਕੇ ਡੀਪੂ ਵਾਲਾ ਕੱਟੇਗਾ ਤੇ ਕਣਕ ਵੀ ਤੁਹਾਡੇ ਇੱਥੇ ਦੇ ਕੇ ਜਾਏਗਾ। ਇਹ ਪਹਿਲੇ ਦਿਨ ਦੀ ਸ਼ੁਰੂਆਤ ਹੈ, ਪਹਿਲੇ ਦਿਨ ਦਾ ਕੰਮ ਹੈ। ਦੇਖੋ ਹੌਲੀ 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 ਮੇਰੇ ਪਰਮ ਮਿੱਤਰ ਨੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਤੁਹਾਨੂੰ ਸਾਰੇ ਤੁਸੀਂ ਜਾਣੀ ਜਾਣੋ। ਅੱਜ ਵੀ ਪਹਿਲੇ ਮੈਂ ਤੁਹਾਡੇ ਵਿੱਚ ਚੱਲਣ ਤੋਂ ਪਹਿਲੇ ਉਹਨਾਂ ਤੋਂ ਵਿਸ਼ਵਾਸ ਲੈ ਕੇ ਚੱਲੇ, ਉਹਨਾਂ ਨੇ ਕਿਹਾ ਤਲਵਾੜਾ ਸਾਹਿਬ ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਜਿਹੜੇ ਨਿੱਕੇ ਨਿੱਕੇ ਕੰਮ ਨੇ, ਜਿਹੜੇ ਮੇਰੇ ਭੈਣਾਂ ਭਰਾਵਾਂ ਦੇ ਮੀਟਰ ਨਹੀਂ ਲੱਗੇ, ਕੋਈ ਪ੍ਰੋਬਲਮਾਂ ਆਉਂਦੀਆਂ ਸੀ ਜਾਂ ਜਿਨ੍ਹਾਂ ਨੇ ਰਜਿਸਟਰੀਆਂ ਨਹੀਂ ਕਰਾਈਆਂ, ਉਹ ਮੇਰਾ ਭਰਾ 28 ਤਰੀਕ ਤੱਕ ਰਜਿਸਟਰੀਆਂ ਕਰਾ ਲਓ, ਤਾਂ ਜੋ
NOC ਦੀ ਜੋ ਸ਼ਰਤ ਹੈ ਖਤਮ ਹੋਈ ਹੋਈ ਹੈ। ਆਪਣੀ ਪੰਜਾਬ ਸਰਕਾਰ ਸਰ ਭਗਵੰਤ ਸਿੰਘ ਜੀ ਮਾਨ ਨੇ ਸਰਕਾਰ ਤੁਹਾਡੇ ਦੁਆਰ ਦੇ ਨਾਅਰੇ ਦੇ ਨਾਲ ਆਪਾਂ ਇਹ ਕਹਿੰਦੇ ਹਾਂ ਵੀ ਕਰਾਓ। ਇੱਕ ਜਿਨ੍ਹਾਂ ਨੇ ਮੀਟਰ ਨਹੀਂ ਲੱਗੇ ਉਹ ਬਿਜਲੀ ਘਰ ਜਾਓ, ਆਪਣੇ ਜਿਨ੍ਹਾਂ ਦੇ ਨਾਂ ਤੇ ਰਜਿਸਟਰੀ ਆ ਉਹਦੀ ਰਜਿਸਟਰੀ ਦੀ ਕਾਪੀ ਲੈ ਕੇ, ਇੱਕ ਆਧਾਰ ਕਾਰਡ, ਇੱਕ ਪਾਸਪੋਰਟ ਸਾਈਜ਼ ਫੋਟੋ, ਉਹਨਾਂ ਨੇ ਇੱਕ ਟੋਕਨ ਦੇਣਾ ਤੁਹਾਨੂੰ, ਟੋਕਨ ਨੰਬਰ ਦੇਣਾ, ਉਹ ਲਿਆ ਕੇ ਮੈਨੂੰ ਦੇ ਦਿਓ। ਉਸ ਤੋਂ ਬਾਅਦ ਦਾ ਮੇਰਾ ਕੰਮ ਹੈ ਵੀਰੋ, ਤੁਸੀਂ ਸਿਰਫ ਉੱਥੇ ਜਾ ਕੇ ਟੋਕਨ ਨਹੀਂ ਲੈ ਕੇ ਆਉਣਾ, ਤੁਹਾਡਾ ਮੀਟਰ ਲੱਗ ਜਾਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਵੀਰ ਅਮਾਨਤ ਜੀ, ਸਰ ਬਲਿੰਦਰ ਸਿੰਘ ਜੀ, ਸਾਰਿਆਂ ਨੇ ਬੇਨਤੀ ਕੀਤੀ ਕਿ ਸਾਨੂੰ ਗਰਮੀ ਦੇ ਵਿੱਚ ਟਰਾਂਸਫਾਰਮ ਦੀ ਬੜੀ ਦਿੱਕਤ ਆਉਂਦੀ ਹੈ। ਮੈਂ ਵੀਰੋ ਕੌਂਸਲਰ ਤਾਂ ਤੁਸੀਂ ਕੱਲ੍ਹ ਬਣਾਇਆ,
ਪਹਿਲਾਂ ਦੇ ਬਣੇ ਹੋਏ ਹੋ,
ਚਲੋ ਠੀਕ ਹੈ, ਤੁਹਾਡੇ ਵਾਸਤੇ ਆਪਾਂ ਪਹਿਲਾਂ ਦੇ ਸੀ, ਪਰ ਮੈਂ ਉਹ ਵਾਲੇ ਕੰਮ ਲੋਕਾਂ ਨੇ ਬੜੇ ਝੂਠ ਮਾਰੇ ਨੇ, ਉਹ ਤਲਵਾੜਾ ਝੂਠ ਮਾਰਦਾ। ਉਹ ਮੈਂ ਗੁਰੂ ਘਰ ਨੂੰ ਮੰਨਣ ਵਾਲਾ, ਮੈਂ ਝੂਠ ਤੋਂ ਬੜਾ ਦੂਰ ਆ, ਮੈਂ ਹਰਾਮ ਦੇ ਪੈਸੇ ਤੋਂ ਬੜਾ ਦੂਰ ਆ। ਕੋਈ ਕਹਿ ਦੇਵੇ ਵੀ ਪੱਪੂ ਤਲਵਾੜੇ ਨੇ ਅੱਜ ਮੇਰੇ ਨਾਲ ਜਾ ਕੇ ਕਿਸੇ ਵੀ ਪਾਸੇ ਸਰਕਾਰੀ ਕੰਮ ਦੇ ਵਿੱਚ 5000 ਦੀ ਜਗ੍ਹਾ 3000 ਦੇ ਕੇ 2000 ਜੇਬ ਵਿੱਚ ਪਾਇਆ, ਉਹ ਮੈਂ ਕਿਹਾ ਜੋ ਤੁਸੀਂ ਕਹੋਗੇ ਉਹ ਮੈਂ ਕਰਨ ਨੂੰ ਤਿਆਰ ਹਾਂ। ਵੀਰੋ ਅਸੀਂ ਕੋਈ ਇੰਨਾ ਮੈਂ ਤਕੜਾ ਬਿਜ਼ਨਸਮੈਨ ਨਹੀਂ, ਮੈਂ ਦਿਹਾੜੀਦਾਰ ਹੀ ਹਾਂ ਤੁਹਾਡੇ ਵਾਂਗੋਂ। ਹੌਲੀ ਹੌਲੀ ਆਪਾਂ ਕੰਮ ਕਰਕੇ ਜਗ੍ਹਾ ਤੇ ਕਰਨਾ, ਜੋ ਮਹੱਲਿਆਂ ਦੇ ਰਹਿੰਦੇ ਕੰਮ ਨੇ, ਤੁਸੀਂ ਆਸ਼ੀਰਵਾਦ ਦਿਓ, ਤੁਹਾਡੇ ਸਹਿਯੋਗ ਦੇ ਨਾਲ ਮੈਂ ਬਿਲਕੁਲ, ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਬਿਲਕੁਲ 24 ਘੰਟੇ ਤੁਹਾਡੇ ਨਾਲ ਖੜ੍ਹਾ। ਔਰ ਜਗਰਾਤੇ ਦੇ ਵਿੱਚ ਮੈਂ ਬੇਨਤੀ ਕਰਾਂਗਾ, ਜਿਹੜਾ ਸਾਡਾ 4 ਤਰੀਕ ਨੂੰ ਜਗਰਾਤਾ
ਹਾਂਜੀ ਹਾਂਜੀ
ਜੈ ਮਾਂ ਚਿੰਤਪੁਰਨੀ ਕਲੱਬ, ਉਹਦਾ ਜੋ 4 ਫਰਵਰੀ ਨੂੰ ਇੱਕ ਜਗਰਾਤਾ ਹੋਣ ਜਾ ਰਿਹਾ, 4 ਜਨਵਰੀ ਨੂੰ, ਹਾਂ 4 ਜਨਵਰੀ, ਸੌਰੀ ਸਰ, ਅਜੇ ਥੋੜ੍ਹਾ ਜਿਹਾ ਸਿਸਟਮ, 4 ਜਨਵਰੀ ਨੂੰ ਜਗਰਾਤਾ ਹੋਣ ਜਾ ਰਿਹਾ, ਆਪਾਂ ਸਾਰੇ ਮਹੱਲੇ ਵਾਲਿਆਂ ਨੇ ਔਰ ਬੜਾ ਧੂਮ ਧਾਮ ਨਾਲ ਮਨਾਉਣਾ ਹੈ।
ਜਨਵਰੀ ਕੋਈ ਗੱਲ ਟੈਨਸ਼ਨ ਨਾ ਲਿਓ, ਆਰਾਮ ਨਾਲ ਕਰੋ ਜੀ। ਹਾਂ ਬਣਾਣਾ
ਉਸ ਦੇ ਵਿੱਚ ਮੈਂ ਤਾਂ ਇਹ ਕਹਾਂਗਾ, ਸਾਡੇ ਗੁਰਮੰਤ ਜੀ, ਸਾਡੇ ਬਲਿੰਦਰ ਭਾਜੀ, ਜਿੰਨੀ ਇਹਨਾਂ ਦੀ ਟੀਮ ਹੈ, ਥਾਪਾ ਸਾਹਿਬ, ਬਸ ਮੈਂ ਕਹਿੰਦਾ ਜੀ ਮਹਾਂਮਾਈ ਨੇ ਬੜਾ ਇਹਨਾਂ ਤੇ ਆਸ਼ੀਰਵਾਦ ਦਿੱਤਾ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਆਪਣੀ ਜਿੱਤ ਦੇ ਜੈਕਾਰੇ ਛੱਡੇ ਸੀ, ਮਹਾਂਮਾਈ ਨੇ ਕਿਰਪਾ ਕੀਤੀ ਹੈ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ, ਜਿੰਨਾ ਵੀ ਇਸ ਜਗਰਾਤੇ ਦੇ ਵਿੱਚ ਸਹਿਯੋਗ ਹੋਏਗਾ ਮੈਂ ਦੇਣ ਨੂੰ ਤਿਆਰ ਹੋਵਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਫਿਰ ਤੁਸੀਂ ਫੋਟੋ ਕਰਿਓ।
ਬੋਲ ਸਾਚੇ ਦਰਬਾਰ ਕੀ ਜੈ,
ਆ ਜਾਓ ਫਿਰ ਫੋਟੋ ਖਿਚਾ ਲਓ।
ਬੋਲ ਸਾਚੇ ਦਰਬਾਰ ਕੀ ਜੈ।
ਸਾਰਾ ਮਹੱਲਾ ਤਲਵਾੜੇ ਦਾ ਜੋ ਵੀ ਹੈਗਾ ਸਾਰਾ।
ਮੇਰੇ ਕੋਲੇ ਆ ਜਾ।
ਤੇ ਕਹਿੰਦੇ ਹੁੰਦੇ ਆ, ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਪੱਪੂ ਤਲਵਾੜਾ ਦਬਦਾ ਕਿੱਥੇ ਹੈ? ਉਹ ਕੰਮ ਸੀਗਾ ਤੇ ਸਾਰੇ ਦਬਾਉਣ ਨੂੰ, ਉਹ ਤੁਹਾਡੇ ਸਹਿਯੋਗ ਦੇ ਨਾਲ ਮੈਂ ਦਬਿਆ ਨਹੀਂ। ਅੱਜ ਆਪਾਂ 425 ਵੋਟਾਂ ਆਪਾਂ ਨੂੰ ਪਈਆਂ ਨੇ, ਉਹ 199।